ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਾਹਿਗੁਰੂ ਜੀ ਤੁਹਾਨੂੰ ਮੈਂ ਵਰਿੰਦਾਵਨ ਗਾਰਡਨ ਦੇ ਸਾਹਮਣੇ ਫ਼ਤਹਿਗੜ੍ਹ ਚੂੜੀਆਂ ਰੋਡ ਦੇ ਉੱਤੇ ਇੱਕ ਕਲੋਨੀ ਆ, ਉਹਦੇ ਵਿੱਚ ਤੁਹਾਨੂੰ ਮੈਂ ਇੱਕ ਕੋਠੀ ਵਿਖਾਵਾਂਗਾ। ਕੋਠੀ ਹੈਗੀ ਆ ਇੱਕ ਸੌ ਪੰਦਰਾਂ ਗਜ ਦੇ ਵਿੱਚ। ਇੱਕ ਸੌ ਪੰਦਰਾਂ ਗਜ ਦੇ ਵਿੱਚ ਕੋਠੀ ਡਬਲ ਮੰਜ਼ਿਲ ਬਣੀ ਆ ਤੇ ਫੁੱਲ ਫਰਨਿਸ਼ ਕੋਠੀ ਹੈਗੀ ਆ ਤੇ ਸਾਰਾ ਹੀ ਕੋਠੀ ਦਾ ਕੰਮ ਜਿਹੜਾ ਵਾ ਇੱਕ ਰੁਪਈਆ ਨਹੀਂ ਲੱਗਣਾ। ਤੇ ਤੁਹਾਨੂੰ ਮੈਂ ਕੋਠੀ ਵਿਖਾਉਂਦਾ ਵਾਂ ਸਾਰੀ, ਥੱਲੇ ਉੱਤੇ ਸਾਈਡਾਂ ਤੇ ਪੂਰਾ ਸਾਰਾ ਕੰਮ ਕੰਪਲੀਟ, ਦਰਵਾਜ਼ੇ ਲੋਕ ਤੇ ਕਿਚਨ, ਵਾਸ਼ ਬੇਸਨ ਸਾਰਾ ਹੀ ਤੁਹਾਨੂੰ ਬਾਕਸਿੰਗ ਵਗੈਰਾ ਇਹ ਕੋਠੀ ਦੇ ਵਿੱਚ ਤੁਹਾਨੂੰ ਸਾਰੀ ਹੋਈ ਮਿਲੇਗੀ। ਤੇ ਕੋਠੀ ਮੇਰੇ ਵੀਰ ਜੀ ਬਹੁਤ ਖੂਬਸੂਰਤ ਬਣੀ ਆ ਤੇ ਇਹ ਕੋਠੀ ਰੇਟ ਵੀ ਇਹਦਾ ਬਿਲਕੁਲ ਸਹੀ ਆ। ਆ ਇੱਧਰਲੇ ਬੰਨੇ ਤੁਹਾਨੂੰ ਇੱਕ ਰੂਮ ਦਿਖਾ ਰਹੇ ਆ, ਉੱਤੇ ਸਾਰੀ ਡਾਊਨ ਸੀਲਿੰਗ ਹੋਈ ਆ। ਤੇ ਤੁਸੀਂ ਕੋਠੀ ਧਿਆਨ ਨਾਲ ਵੇਖਿਓ ਵੀ ਕੋਠੀ ਦੇ ਵਿੱਚ ਕੋਈ ਕੰਮ ਨਹੀਂ ਰਹਿੰਦਾ, ਸਾਰਾ ਹੀ ਕੰਮ ਇਹਦਾ ਹੋਇਆ। ਤੇ ਜੇ ਕੋਈ ਥੋੜ੍ਹਾ ਬਹੁਤਾ ਕਸਰ ਹੋਏਗੀ ਤੇ ਉਹ ਤੁਹਾਨੂੰ ਆਪਾਂ ਕੰਮ ਕੰਪਲੀਟ ਕਰਾ ਕੇ ਦੇਵਾਂਗੇ। ਬਾਥਰੂਮ 'ਚ ਟਾਈਲਾਂ ਵਗੈਰਾ ਸਾਰੀਆਂ ਲੱਗੀਆਂ ਵਾ, ਥੋੜ੍ਹਾ ਜਿਹਾ ਲਾਈਟ ਦਾ ਹੈਗਾ ਵਾ ਹਨੇਰਾ ਹੋਣਾ ਇੱਥੇ। ਹਾਂਜੀ, ਲਓ ਜੀ, ਲਾਈਟ ਜਗ ਗਈ। ਤੇ ਵੇਖੋ ਤੁਸੀਂ ਕਿੱਡੀ ਸੋਹਣੀ ਕੋਠੀ ਬਣੀ ਆ। ਕੋਠੀ ਦਾ ਨਕਸ਼ਾ ਬਹੁਤ ਪਿਆਰਾ ਵਾ। ਵੈਂਟੀਲੇਸ਼ਨ ਦਾ ਪੂਰਾ ਪ੍ਰਬੰਧ ਕੀਤਾ ਵਾ ਸਾਰਾ ਹੀ, ਡਕਟ ਵਗੈਰਾ ਸਾਰਾ ਛੱਡੇ ਵਿੱਚ ਸਾਰੇ। ਤੇ ਮੇਰੇ ਵੀਰ ਜੀ ਕੋਠੀ ਜਿਹੜੀ ਆ ਤੁਹਾਨੂੰ ਰੇਟ ਵੀ ਇਹਦਾ ਬਿਲਕੁਲ ਜਾਇਜ਼ ਆ। ਡਬਲ ਸਟੋਰੀ ਕੋਠੀ ਬਣੀ ਆ। ਲੋਕੀ ਡੇਢ ਡੇਢ ਮੰਜ਼ਿਲ ਬਣਾ ਕੇ ਪੰਜਾਹ ਪੰਜਾਹ ਲੱਖ ਮੰਗ ਲੈਂਦੇ ਆ ਤੇ ਇਹ ਡਬਲ ਸਟੋਰੀ ਕੋਠੀ ਤੁਹਾਨੂੰ ਪੰਜਾਹ ਲੱਖ ਦੇ ਵਿੱਚ ਦੇ ਦਾਂਗੇ। ਜੇ ਥੋੜ੍ਹੀ ਬਹੁਤੀ ਮੌਕੇ ਦੇ ਉੱਤੇ ਗੁੰਜਾਇਸ਼ ਹੋਏਗੀ, ਹੋਰ ਹੋ ਜਾਏਗੀ। ਤੇ ਜਿਹੜਾ ਪੌੜੀਆਂ ਦੇ ਵਿੱਚ ਮਾਰਬਲ ਵੇਖੋ ਤੁਸੀਂ ਸਾਰਾ ਲੱਗਾ, ਗਰਿੱਲਾਂ ਦਾ, ਸਟੀਲ ਦਾ ਕੰਮ ਸਾਰਾ ਹੀ ਹੋਇਆ ਤੇ ਉੱਪਰ ਤੱਕ ਪੌੜੀਆਂ ਗਈਆਂ ਵਾ। ਤੇ ਇਹ ਤੁਹਾਨੂੰ ਦੂਸਰੀ ਮੰਜ਼ਿਲ ਦੇ ਵਿੱਚ ਸਾਰਾ ਹੁਣ ਤੁਹਾਨੂੰ ਦਿਖਾਉਂਦੇ ਆ।
ਲਾਈਟਾਂ ਜਗਾ ਦਿਓ ਸਾਰੀਆਂ।
ਆਹ ਦੂਸਰੀ ਮੰਜ਼ਿਲ ਦਾ ਜੀ ਇਹ ਪੂਰੀ ਡਰਾਇੰਗ ਰੂਮ ਬਣਿਆ ਵੱਡਾ ਹੀ, lobby type, lobby drawing room ਕੰਮ ਨਾਲ ਵੈਂਟੀਲੇਸ਼ਨ ਵਾਸਤੇ ਬਾਰੀਆਂ, ਸਾਰੀ ਪੀਓਪੀ ਵਗੈਰਾ, ਡਾਊਨ ਸੀਲਿੰਗ ਬਕਾਇਦਾ ਇਹਨਾਂ ਨੇ ਹਰ ਇੱਕ ਚੀਜ਼ ਦਾ ਧਿਆਨ ਰੱਖਿਆ ਇਹਦੇ ਵਿੱਚ। ਉੱਪਰ ਕਿਚਨ ਜਿਹੜੀ ਬਣੀ ਆ, ਇਹ ਵੀ ਤੁਹਾਨੂੰ ਬਾਕਸਿੰਗ ਵਗੈਰਾ ਕਰਾ ਦਾਂਗੇ। ਜਿਹੜੀ ਬਾਕਸਿੰਗ ਥੋੜ੍ਹੇ ਜਿਹੀ ਕੰਮ ਰਹਿੰਦਾ ਵਾ ਇਹਦੇ ਪੱਲੇ ਲੱਗਣ ਵਾਲੇ। ਬਾਕੀ ਇਹ ਰੂਮ ਹੈ ਸਾਰੇ ਬੰਨੇ। ਇਹ ਕੈਮਰਾ ਘੁਮਾ ਕੇ ਤੁਹਾਨੂੰ ਮੈਂ ਵਿਖਾ ਰਿਹਾ ਵਾਂ। ਬਾਥਰੂਮ ਵੇਖ ਲਓ, ਦਰਵਾਜ਼ੇ ਸਾਰੇ ਲੱਗੇ ਨੇ, ਠੀਕ ਹੈ ਜੀ। ਪੱਥਰ ਪੂਰਾ ਚਮਕਦਾਰ ਲੱਗਾ ਵਾ, ਟਾਇਲ ਜਿਹੜੀ ਆ ਬਹੁਤ ਵਧੀਆ ਕੁਆਲਿਟੀ ਲੱਗੀ ਆ। ਤੇ ਇਹ ਪਿਛਲੇ ਬੰਨੇ ਤੁਹਾਨੂੰ ਇੱਕ ਗਲੀ ਵਿਖਾਉਂਦੇ ਆ, ਮਗਰਲੇ ਬੰਨੇ ਇੱਕ ਗਲੀ ਵੀ ਹੈਗੀ ਆ। ਬਾਜ਼ਾਰ ਹੈਗਾ ਵਾ ਵੀਹ ਫੁੱਟ ਦਾ ਮਗਰ, ਤੇ ਟੂ ਸਾਈਡ ਓਪਨ ਆ। ਪਿਛਲੇ ਬੰਨੇ ਤੁਸੀਂ ਦੁਕਾਨਾਂ ਕੱਢਣੀਆਂ, ਦੁਕਾਨਾਂ ਕੱਢ ਲਓ, ਕਿਉਂਕਿ ਬਾਜ਼ਾਰ ਪਿਛਲੇ ਬੰਨੇ ਵਗਦਾ ਵਾ ਤੇ ਟੂ ਸਾਈਡ ਹੈਗਾ ਵਾ, ਪੱਕੀ ਸੜਕ ਆ। ਇਹ ਮਗਰਲੇ ਬੰਨੇ ਵੇਖੋ ਤੁਸੀਂ, ਵਧੀਆ ਕੋਠੀਆਂ ਬਣੀਆਂ, ਚੰਗੀ ਲੋਕੇਸ਼ਨ ਦੇ ਵਿੱਚ ਇਹ ਕੋਠੀ ਹੈਗੀ ਆ। ਤੇ ਇਹ ਮੇਰੇ ਵੀਰ ਜੀ, ਜਲਦੀ ਤੋਂ ਜਲਦੀ ਸੰਪਰਕ ਕਰ ਲਓ, ਮੇਰਾ ਨੰਬਰ ਨੋਟ ਕਰ ਲਓ ਤੇ ਮੈਨੂੰ ਫੋਨ ਕਾਲ ਕਰੋ ਤੇ ਤੁਹਾਨੂੰ ਮੈਂ ਮੌਕਾ ਵਿਖਾਵਾਂ। eight three six zero double three one two four seven। ਮੇਰੇ ਵੀਰ ਜੀ, ਇਹ ਹੋਰ ਵੀਡੀਓ ਵਧੀਆ ਵਧੀਆ ਵੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਅਤੇ ਸ਼ੇਅਰ ਦਾ ਬਟਨ ਜ਼ਰੂਰ ਨੱਪੋ। ਬਾਕੀ ਇਹ ਤੁਹਾਨੂੰ ਉੱਪਰੋਂ ਮੈਂ ਸਾਰੀ ਲੋਕੇਸ਼ਨ ਦਿਖਾ ਰਿਹਾ ਵਾਂ। ਬਿਲਕੁਲ ਕਲੋਨੀ ਵਸੀ ਹੋਈ ਕਲੋਨੀ ਆ ਤੇ ਰੇਟ ਵੀ ਇਹਦਾ ਬਿਲਕੁਲ ਜਾਇਜ਼ ਆ। ਬਹੁਤ ਵਧੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।